ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਇੱਥੇ ਸਵੇਰ ਦਾ ਟਾਈਮ ਹੈ ਜੀ, ਸਵੇਰੇ ਬੱਚੇ ਸਕੂਲ ਜਾ ਰਹੇ ਨੇ। ਇੱਕ ਮੈਂ ਤੇਰੇ ਲਾਗੂ ਇਹ ਉਹ ਲਾਤਾ ਡੰਡਾ ਚੱਕ। ਦੇਖਾ, ਮਾਰੀ ਤਾਂ ਕਾਹਨੂੰ ਆ, ਮਾਰੀ ਨਾ, ਮਾਰੀ ਨਾ। ਧੁੰਦ ਦੇਖੋ ਅੱਜ ਕਿੰਨੀ ਹੈ। ਦਿਖਾ, ਦਿਖਾ ਪਹਿਲਾਂ।
ਦੋਨੇ ਹੱਥਾਂ ਨਾਲ ਫੜ ਲੈ।
ਤੂੰ ਮੈਂ ਦੋ ਹੱਥਾਂ ਨਾਲ ਫੜ ਲੂੰ। ਦੇਖੀ ਇੱਧਰ ਜਾ ਕੇ ਬੋਲਾ, ਇੱਧਰ ਦਿਖਾ। ਸੈੱਟ ਹੈ?
ਸਤਾਨੇ ਭੁੱਲ ਗਏ।
ਸਤਾਨੇ ਭੁੱਲ ਗਿਆ। ਚੱਲ ਲਿਆ ਸਤਾਨੇ ਦਾ। ਧੁੰਦ ਦੇਖੋ ਕਿੰਨੀ ਹੈ ਬਾਹਰੇ।
ਤਿਆਰ ਤਾਂ ਹੁਣ ਹੋਇਆ।
ਮੈਨੂੰ ਫੜਾ ਬੈਗ, ਮੈਂ ਤਾਂ ਫੜ ਕੇ ਉਹ ਕਰਕੇ ਆਊਂ, ਛੱਡ ਕੇ ਆਉਂਗੀ।
ਨਹੀਂ, ਅੱਜ ਮੈਂ ਲੈ ਕੇ ਜਾਊਂਗਾ ਬੈਗ ਨੂੰ।
ਰਹਿਣ ਦੇ, ਰਹਿਣ ਦੇ, ਰਹਿਣ ਦੇ, ਸਕੂਟਰੀ ਨਾਲ ਪੰਗੇ ਨਾ ਲੈ। ਦੇਖੋ, ਰਹਿਣ ਦੇ, ਸੱਟ ਵੱਜੂ। ਰਹਿਣ ਦੇ। ਰਹਿਣ ਦੇ।
ਦਿਨੇ ਉਦੋਂ ਬਣਾਇਆ ਕਰ ਤੜਕੇ ਜਿਹਾ।
ਕਾਹਦੀ ਬਣਾਈ ਅੱਜ ਆਪਾਂ ਨੇ? ਮਾਂਹ ਛੋਲੇ ਦੀ ਦਾਲ। ਜੀ ਨਹੀਂ ਕਰਦਾ। ਕੱਦੂ ਦੀ ਦਾਲ ਪਈ ਹੈ?
ਪਈ ਹੈ।
ਮੈਂ ਕੱਦੂ ਦੀ ਦਾਲ ਖਾਊਂ।
ਮੈਂ ਵੀ ਦਾਲ ਖਾਊਂ।
ਮੈਂ ਨਹੀਂ ਖਾਂਦੀ।
ਮੈਂ ਵੀ ਕੱਦੂ ਦੀ ਦਾਲ ਖਾਊਂਗੀ। ਉਹ ਤੇਰੀ, ਮੈਂ ਵੀ ਕੱਦੂ ਦੀ ਦਾਲ ਖਾਵਾਂ।
ਮੈਂ ਨਹੀਂ ਖਾਂਦੀ ਮਾਂਹ ਛੋਲੇ, ਮੈਨੂੰ ਪਸੰਦ ਨਹੀਂ।
ਮੈਂ ਤਾਂ ਖਾਂਦੀ ਨਹੀਂ। ਓਏ, ਮੈਂ ਤਾਂ ਖਾਊਂਗਾ।
ਖਾ ਲਈ ਤੂੰ ਤਾਂ ਚੂਰੀ ਕੁੱਟ ਕੇ ਖਾ ਲਈ, ਠੀਕ ਹੈ?
ਲਾਈਟ ਲਾਓ ਬੇਟਾ।
ਠੀਕ ਹੈ।
ਜਾਂ ਆਹ ਲਾਈਟ ਲਾ, ਲਾਈਟ ਲਾ ਦੇਗਾ ਏਕਮ ਲਾਈਟ?
ਮੈਨੂੰ ਨਹੀਂ ਪਤਾ ਕਿਹੜੀ ਲਾਈਟ।
ਆਈ ਆ ਲਾਈਟ ਇਧਰੋਂ ਅੰਦਰੋਂ।
ਮੈਨੂੰ ਪਤਾ ਗਾ ਬਰਾਂਡੇ ਵਾਲੀ, ਪਰ ਇੱਕ ਚੀਜ਼ ਨਹੀਂ ਪਤਾ, ਉਹਦਾ ਬਟਨ ਕਿੱਧਰ ਆ, ਹੀ ਨਹੀਂ ਪਤਾ।
ਆ ਦੇਖ ਇੱਧਰ, ਜਿੱਧਰ ਸੋਫਾ ਲੱਗਿਆ।
ਮੰਮੀ ਆ ਦੇਖੀ।
ਬਾਅਦ ਟਾਈਮ ਇਹਦੇ 1 ਘੰਟੇ ਹੀ ਵਧੇਗਾ।
ਕੀ ਤੇ?
18 ਦੀ ਹੋਲੀ।
ਮੰਮੀ, ਕਿ ਮੈਂ ਇਹਦੇ ਉੱਪਰ ਪੈਰ ਰੱਖਾਂ ਤਾਂ ਕੀ ਹੋਊਗਾ?
ਕੁਛ ਨਹੀਂ ਹੁੰਦਾ।
ਤੈਨੇ ਕੀ ਦੱਸਤਾ?
ਹੋ ਰਹੇ ਹਾਂ।
ਹੋਰ ਲੇਟ ਹੋ ਰਿਹਾ ਆ ਧਾਰਾਂ ਨੂੰ।
ਲਾਈਟ ਵੀ ਨੀ ਲਾਈ ਦੋਸਤਾਂ। ਫੋਨ ਔਨ ਕਰ ਲਿਆ।
ਫੁੱਲ ਬਹੁਤ ਸੋਹਣੇ ਲੱਗੇ ਨੇ ਆਪਣੇ ਗੁਲਾਬ ਦੇ।
ਖਿੜਦੇ ਨੇ ਹੁਣ ਤਾਂ।
ਏਕਮ ਤੋੜ ਦਿੰਦਾ ਪਰ।
ਜੇ ਦੇਖ ਲਿਓ ਉਦੋਂ ਤੋੜ।
ਜੇ ਇਹਦੇ ਯਾਦ ਆ ਗਿਆ ਨਾ ਹੁਣ, ਉਹਦੀ ਤੋੜ ਦੂਗਾ।
ਏਕਮ ਬਹੁਤ ਸਿਆਣਾ ਜਵਾਕ ਹੈਗਾ ਜਿਹੜਾ ਬੂਟ ਲੈ ਕੇ ਮੰਜਿਆਂ ਤੇ ਚੜ ਜਾਂਦਾ ਹੈਗਾ, ਹਨਾ ਏਕਮ?
ਵਾਹਿਗੁਰੂ ਜੀ ਕੀ ਫਤਿਹ।
ਆਏ ਨਾ ਕਰ।
ਮਸਾ ਏਕਮ ਟੋਪੀ ਵੀ ਲੈ ਪੁੱਤ ਸਿਰ ਤੇ।
ਜਾਂ ਫਿਰ ਪਾਉਂਦਾ ਨਹੀਂ ਜਾਂ ਜਮੀ ਨਹੀਂ ਕੱਢਦਾ।
ਆ ਨੇੜੇ ਸਰ ਗਿਆ।
ਕਦੇ ਸਿਰ ਤੇ ਲੈ ਲੂ, ਪੈਰਾਂ 'ਚ ਨਹੀਂ ਪਾਉਂਦਾ। ਹੋਰ।
ਇਹਨੂੰ ਗਰਮੀ ਵੱਧ ਲੱਗਦੀ ਹੈ ਤੇ ਰਾਤ ਨੂੰ ਵੀ ਕੱਪੜੇ ਕੱਢ ਕੇ ਪੈਂਦਾ।
ਝੂਠ ਕਿਉਂ ਬੋਲਦੀ ਆ?
ਪਾਣੀ ਲੈ ਕੇ ਦੇ ਪੁੱਤ।
ਹੋਰ ਹੁਣ ਕੱਪੜੇ ਤੇ ਰਾਤ ਨੂੰ ਕਦੋਂ ਤੂੰ ਉਹ ਕਰਨਾ?
ਲੈ ਪੁੱਤਰੀ।
ਖੜ ਜਾ।
ਮੋਟਰ ਬੰਦ ਕਰਿਆ ਹੀ ਤੂੰ।
ਨਾ, ਚੁੱਲ੍ਹੇ ਲਵੇ, ਚੁੱਲ੍ਹੇ ਲਵੇ ਬੈਠਣ ਦਾ ਮਜ਼ਾ ਆਇਆ ਕਰੂ ਸੇਕ ਚ।
ਪਊਗਾ ਪਾਣੀ ਥੋੜਾ ਜਿਹਾ।
ਪਾ ਦੋ, ਹਾਂ।
ਬਾਹਲਾ ਟਾਈਮ ਲਾਤਾ ਇਹਦਾ।
ਅੱਜ ਤਾਂ ਉਹ ਤੇ ਬਣਾਉਣੀ ਤੀ ਇਹ।
ਕੁਛ ਥੋੜਾ ਜਿਹਾ ਲੇਟ ਹੋ ਗਏ, ਮੈਂ ਦੀਪੇ ਕੋਲ ਬੈਠੀ ਰਹੀ ਹੈਗੀ। ਨਹੀਂ ਤਾਂ ਇਹਨਾਂ ਦੇ ਆਉਣ ਤੋਂ ਪਹਿਲਾਂ ਹੀ ਰੱਖਣੀ ਪੈਂਦੀ ਹੈ, ਫੇਰ ਬਣਦੀ ਹੈ।
ਹਾਂ ਏਕਮ, ਠੰਡ ਬੜੀ ਲੱਗਣ ਲੱਗੀ ਹੁਣ ਭਾਈ, ਠੰਡ ਹੋ ਗਈ। ਸ਼ਾਮ ਨੂੰ ਠੰਡ ਬਹੁਤ ਲੱਗਦੀ ਆ, ਪਤਾ ਨਹੀਂ ਖੇਤਾਂ ਕਰਕੇ ਲੱਗਦੀ ਆ ਸਾਡੇ। ਧੁੰਦ ਜੀ ਪੈਣ ਲੱਗ ਰਹੀ ਆ।
ਵਾਲੀ ਪਾਈ ਫਿਰਦਾ।
ਏਕਮ, ਤੈਨੂੰ ਠੰਡ ਲੱਗਦੀ ਹੈ?
ਹਾਂ, ਲੱਗਦੀ ਆ।
ਮੈਨੂੰ ਤਾਂ ਬਹੁਤ ਲੱਗਦੀ ਹੈ।
ਮੈਨੂੰ ਤਾਂ ਬਹੁਤ ਲੱਗਦੀ ਐ। ਕਦੋਂ ਮੈਂ ਆਹ ਕੋਟੀ ਪਾਈ ਫਿਰਦਾ।
ਆ ਦੇਖ।
ਮੰਮੀ, ਮੰਮੀ, ਆਹ ਦੇਖ ਲੈ, ਕਦੋਂ ਮੈंने ਉੱਪਰ ਕਰ ਲਿਆ।
ਦੇਖੋ ਇੱਧਰ ਕਿੰਨੀ ਧੁੰਦ ਆ, ਧੁੰਦ ਜੀ ਪੈ ਰਹੀ ਹੈ।
ਨਾ, ਆਹ ਦੇਖ ਲੈ, ਕੋਈ ਧੁੰਦ ਨਹੀਂ।
ਨਾ, ਹੈਗੀ ਆ ਥੋੜੀ ਥੋੜੀ, ਪਤਾ ਨਹੀਂ ਬੱਦਲ ਨੇ।
ਮੰਮੀ, ਇੱਧਰ ਆਇਆ, ਇੱਧਰ ਦੇਖਦੇ ਆ ਕੰਮ ਕੀ ਤਾਂ ਚੱਲ ਰਿਹਾ। ਮੰਮੀ। ਮੰਮੀ, ਮੈਂ ਤਾਂ ਸਲਾਈਡ ਕਰਦੇ ਹੋਏ ਜਾਨਾ ਗਾ, ਠੀਕ ਆ? ਸਲਾਈਡ ਕਰ ਰਿਹਾ।
ਨਾ ਏਕਮ, ਨਾ ਨਾ।
ਸਲਾਈਡ ਕਰ ਰਿਹਾ।
ਕੱਪੜੇ ਗੰਦੇ। ਏ ਨਾ, ਕਣਕ ਕਿਉਂ ਮਿੱਧੀ ਜਾਂਦਾ ਬੋਲੇ? ਨਾ, ਉਹ ਆ ਗਿਆ ਇੱਧਰ। ਆ ਦੇਖੀ, ਇੱਥੇ ਕੁੱਤੇ ਰਹਿੰਦੇ ਨੇ ਆਪਣੇ ਆਪ ਇੱਥੇ ਪਰਾਲੀ ਤੇ।
ਆਈ ਨਹੀਂ ਪਤਾ ਮੇਰੀ ਪੁੱਠੇ ਤੋਂ ਭੱਜ ਹੋਇਆ ਜਾਂਦੀ ਕੋਈ।
ਹੋਰ ਇੱਥੇ ਬਹੁਤ ਕੁੱਤੇ ਰਹਿੰਦੇ ਨੇ, ਰਾਤ ਨੂੰ ਭੌਂਕੀ ਜਾਂਦੇ ਨੇ।
ਉਹ ਦੇਖ ਮੰਮੀ, ਇੱਕ ਕੁੱਤਾ ਦਿਖਦਾ ਮੈਨੂੰ। ਓਏ।
ਆ ਦੇਖ, ਸੱਟ ਵੱਜੀ ਤੀ ਨਾ। ਚੱਲ ਆ ਜਾ, ਮੈਂ ਤਾਂ ਜਾਨੀ ਆ ਫਿਰ। ਚੰਗਾ, ਕੱਲਾ ਖੜਾ ਰਹਿ ਇੱਥੇ।
ਨਹੀਂ ਨਹੀਂ ਨਹੀਂ।
ਮੈਂ ਕੱਲਾ ਰਹਿੰਦਾ ਨਹੀਂ, ਆ ਜਾ ਫਿਰ, ਨਹੀਂ ਤਾਂ।
ਮੰਮੀ, ਇੱਕ ਦਿਨ ਕੀ ਹੋਇਆ ਸੀ, ਆਪਾਂ ਨੇ ਕੀ ਦੇਖਿਆ ਸੀ?
ਕੀ ਦੇਖਿਆ ਤੀ?
ਉਹਦੇ ਪਿੱਛੇ ਕੁੱਤਾ ਪੈ ਗਿਆ ਸੀ।
ਕਿਹਦੇ ਪਿੱਛੇ?
ਹਾਸੀ ਵਾਲੇ ਚ।
ਆਹੋ, ਚੰਗਾ।
ਪੈ ਗਿਆ ਸੀ ਕਿਰਾਣੇ ਦੇ ਉੱਪਰ।
ਆ ਜਾ ਚੰਗਾ।
ਓ ਯਾਰ, ਖੜ ਜਾ, ਮੈਂ ਆਉਣਾ।
ਇੱਧਰ ਅਸੀਂ ਪਾਥੀਆਂ ਪੱਥਣ ਲੱਗ ਗਏ ਜੀ ਹੁਣ।
ਮੰਮੀ, ਉਰੇ ਆ, ਮੰਮੀ, ਮੇਰਾ ਹੱਥ ਫੜ।
ਦੇਖੋ। ਸਵੇਰੇ। ਆ ਜਾ, ਆ ਜਾ।
ਬ ਅ ਬ ਈ ਕੋ ਬੀ।
ਹੈਂ?
ਹਾਂ, ਛੁੱਟੀ ਆ।
ਕੱਲ੍ਹ ਨੂੰ ਛੁੱਟੀ ਆ।
ਪਰਸੋਂ ਨੂੰ ਛੁੱਟੀ ਨਹੀਂ।
ਪਰਸੋਂ ਨੂੰ ਸੋਨੂੰ ਕਿਉਂ ਨਹੀਂ ਛੁੱਟੀ ਕਰੀ? ਆ ਜਾ, ਫੇਰ ਇਹਦੇ ਨਾਲ ਨਾ ਲੌਂਕਤਾਰ ਹੈ।
ਮੈਂਨੇ ਕੰਮ ਨਹੀਂ ਕਰਿਆ ਹੋਇਆ।
ਉਹ ਵੀ ਤੜਾਉਣ ਲੱਗ। ਲਓ ਜੀ, ਮੂਲੀਆਂ ਪੱਟ ਲਈਆਂ ਆਪਾਂ ਨੇ, ਦੋ ਮੂਲੀਆਂ ਬਹੁਤ ਨੇ, ਰੋਟੀ ਨਾਲ ਖਾ ਲਾਂਗੇ।